ਜਿਵੇਂ ਆਪਾਂ ETF ਦੇ ਵਿੱਚ ਹੁਣ ਸਿੱਖਿਆ, ETF ਦੇ ਬਾਰੇ ਸਾਰਿਆਂ ਨੂੰ ਪਤਾ ਲੱਗ ਗਿਆ ਜੀ। ਕੋਈ ਵੀ ਚੀਜ਼ ਆਪਾਂ ਖਰੀਦ ਸਕਦੇ ਹਾਂ ਘੱਟ ਪੈਸਿਆਂ ਦੇ ਵਿੱਚ। ਮਤਲਬ ਹੁਣ ਆਪਾਂ ਉਸੇ ਤਰ੍ਹਾਂ ਨਾ SIP ਕਰ ਸਕਦੇ ਹੁੰਦੇ ਹਾਂ, ਸਿਪ ਲਾ ਸਕਦੇ ਹਾਂ। ਜਿਵੇਂ ਹੁਣ ਬੈਂਕਾਂ ਦੇ ਵਿੱਚ ਵੀ ਆਪਣੀਆਂ RD ਚੱਲਦੀਆਂ ਰਹਿੰਦੀਆਂ ਨੇ ਵੀ ਆਪਾਂ ਨੇ 500 ਜਾਂ 1000 ਰੁਪਇਆ ਜਮ੍ਹਾਂ ਕਰਵਾਉਣੇ ਆਗੇ। ਉਹ ਪਲਾਨ ਤੁਹਾਡੇ ਮੁਤਾਬਿਕ ਆ ਵੀ ਤੁਸੀਂ 20 ਸਾਲਾਂ, 10 ਸਾਲਾਂ, 5 ਸਾਲਾਂ, ਜਿੰਨਾ ਤੁਸੀਂ ਸਿਲੈਕਟ ਕਰ ਰਹੇ ਹੋਵੋਗੇ। ਉਸੇ ਤਰ੍ਹਾਂ ਆਪਾਂ ਡਾਇਰੈਕਟ ਧਨ ਐਪ ਦੇ ਵਿੱਚ SIP ਲਾ ਸਕਦੇ ਹੈਗੇ। ਬਹੁਤ ਸਿੰਪਲ ਜਿਹਾ ਪ੍ਰੋਸੈਸ ਹੈਗਾ। ਤੇ ਉਹਦੇ ਲਗਾਉਣ ਦੇ ਲਈ ਹੁਣ ਮਤਲਬ ਇਹਦੇ ਵਿੱਚ ਲੈਪਟਾਪ ਤੇ ਇਹਦੇ ਉੱਤੇ ਨਾ ਉਹ ਘੱਟ ਦਿਖਾਈ ਦਿੰਦਾ, ਤੁਹਾਨੂੰ ਮੋਬਾਈਲ ਤੇ ਅਟੈਚ ਕਰਕੇ ਦਿਖਾ ਦਾਂਗੇ। ਇੱਕ ਵਾਰ ਸਮਝ ਲਓ ਪਹਿਲਾਂ ਉਹਨੂੰ ਕਿਵੇਂ ਲੱਗਦਾਗਾ। ਮੰਨ ਲਓ ਤੁਸੀਂ ਨੇ ਪਹਿਲਾਂ ਤਾਂ ਕੰਪਨੀਆਂ ਸਮਝੋ, ਜਿਹੜੀਆਂ ਕੰਪਨੀਆਂ ਛੋਟੀਆਂ, ਫਿਰ ਵੱਡੀਆਂ, ਫਿਰ ਉਹ ਇਦੂੰ ਵੱਡੀਆਂ ਹੁੰਦੀਆਂ ਨੇ। ਜਿਵੇਂ ਹੁਣ ਜਿਹੜੀ ਸਭ ਤੋਂ ਛੋਟੀਆਂ ਕੰਪਨੀਆਂ ਹੁੰਦੀਆਂ ਨੇਗੀਆਂ, ਸਮਾਲ ਕੈਪ ਹੁੰਦੀਆਂ ਨੇ। ਸਮਾਲ ਕੈਪ ਕੰਪਨੀਆਂ ਨੇ ਜਿਹੜੀਆਂ ਨਵੀਆਂ ਕੰਪਨੀਆਂ ਹੁੰਦੀਆਂ ਨੇਗੀਆਂ, ਇਹਨਾਂ ਦੇ ਵਿੱਚ ਹਾਈ ਰਿਸਕ ਹੁੰਦਾਗਾ, ਹਾਈ ਰਿਵਾਰਡ ਵੀ ਹੁੰਦਾਗਾ, ਹਾਈ ਰਿਸਕ ਵੀ ਹੁੰਦਾਗਾ। ਕਿਉਂਕਿ ਜਿਹੜੀਆਂ ਨਵੀਆਂ ਕੰਪਨੀਆਂ ਚੱਲਦੀਆਂ ਨੇ, 90% ਕੰਪਨੀਆਂ, ਮਤਲਬ ਜ਼ਿਆਦਾਤਰ ਕੰਪਨੀਆਂ ਬਿਜ਼ਨਸ ਉਹ ਨੇ ਜਿਹੜੇ ਪਹਿਲਾਂ ਹੀ ਫੇਲ ਹੋ ਜਾਂਦੇ ਨੇ 3 ਮਹੀਨਿਆਂ ਵਿੱਚ ਜਾਂ 6 ਮਹੀਨਿਆਂ ਵਿੱਚ, ਮਤਲਬ ਜ਼ਿਆਦਾ ਚਾਂਸ ਹੁੰਦੇ ਨੇ ਵੀ ਫੇਲ ਹੋ ਜਾਂਦੇ ਨੇ ਜਿਹੜੀਆਂ ਨਵੀਆਂ ਸਟਾਰਟ ਹੁੰਦੀਆਂ ਨੇਗੀਆਂ ਕੰਪਨੀਆਂ। ਇਹਨੂੰ ਆਪਾਂ ਕਹਿੰਦੇ ਹਾਂ ਸਮਾਲ ਕੈਪ, ਜਿਹੜੀਆਂ ਛੋਟੀਆਂ ਕੰਪਨੀਆਂ ਨੇ। ਜਿਹੜੀ ਕੋਈ ਕੰਪਨੀ 5000 ਕਰੋੜ ਤੋਂ ਛੋਟੀ ਆ, ਇੱਥੇ ਮੈਂ ਲਿਖ ਵੀ ਦਿੰਨਾਗਾ, CR ਲਿਖਤਾ ਮੈਂ। ਜਿਹੜੀ 5000 ਕਰੋੜ ਤੋਂ ਕੋਈ ਕੰਪਨੀ ਛੋਟੀ ਆ, ਉਹਨੂੰ ਆਪਾਂ ਸਮਾਲ ਕੈਪ ਕਹਿੰਦੇ ਆ। ਸਮਾਲ ਕੈਪ ਵੀ ਛੋਟੀ ਕੰਪਨੀ ਆ, ਉਹ ਵੱਡੀ ਕੰਪਨੀ ਨਹੀਂ ਹੈਗੀ। ਤੇ ਇਹਦੇ ਵਿੱਚ ਹਾਈ ਰਿਸਕ ਆ ਇਹਦਾ, ਕਿਉਂਕਿ ਨਵੇਂ ਕੰਮ ਦੀ, ਨਵੇਂ ਬਿਜ਼ਨਸ ਦੀ ਸ਼ੁਰੂਆਤ ਆ ਜਿਹੜੀ, ਉਹ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉਹ ਪ੍ਰੋਪਰ ਕਾਮਯਾਬ ਹੋਊ ਜਾਂ ਨਾ ਹੋਊਗੀ ਹਜੇ, ਜਦੋਂ ਆਪਾਂ ਨਵਾਂ ਕੰਮ ਸਟਾਰਟ ਕਰ ਰਹੇ ਹਾਂ। ਇਹਨੂੰ ਆਪਾਂ ਕਹਿੰਦੇ ਆ ਸਮਾਲ ਕੈਪ। ਤੇ ਫਿਰ ਆ ਜਾਂਦੀਆਂ ਨੇ, ਜਦੋਂ ਇਹ ਕੈਟਾਗਰੀ ਚੋਂ ਲੰਘ ਜਾਂਦੀਆਂ ਨੇ ਕੁਝ ਕੰਪਨੀਆਂ, ਥੋੜੇ ਸਮੇਂ ਬਾਅਦ ਨਾ ਕੁਝ ਕੰਪਨੀਆਂ ਮਤਲਬ ਹੋ ਜਾਂਦੀਆਂ ਨੇ ਸਟੇਬਲ, ਇਹ ਚੋਂ ਨਿਕਲ ਕੇ ਵੱਧ ਜਾਂਦੀਆਂ ਨੇ। 5000 ਕਰੋੜ ਤੋਂ ਲੈ ਕੇ 20,000 ਕਰੋੜ ਦੀ ਜਿਨ੍ਹਾਂ ਦੀ ਮਾਰਕੀਟ ਕੈਪ ਹੋ ਜਾਂਦਾਗਾ, 5 ਤੋਂ ਲੈ ਕੇ 20,000 ਕਰੋੜ ਦਾ, ਤਾਂ ਉਹਨੂੰ ਆਪਾਂ ਕਹਿੰਦੇ ਆ ਮਿਡ ਕੈਪ। ਆਪਾਂ ਨਾ ਤੁਸੀਂ ਨੇ ਦੇਖਿਆ ਹੋਣਾ ਵੀ ਇਹ ਉਹ ਕੰਪਨੀਆਂ ਆ ਗਈਆਂ ਜਿਹੜੀਆਂ ਸਮਾਲ ਕੈਪ ਤੋਂ ਵੱਡੀਆਂ ਨੇਗੀਆਂ। ਮਾਰਕੀਟ ਕੈਪ ਕੰਪਨੀ ਦਾ ਪਤਾ ਲੱਗਦਾ ਵੀ ਕੰਪਨੀ ਕਿੱਡੀ ਵੱਡੀ ਆ। ਹੁਣ 5000 ਕਰੋੜ ਤੋਂ ਲੈ ਕੇ ਜਿਹੜੀਆਂ 20,000 ਕਰੋੜ ਦੇ ਵਿੱਚ ਕੰਪਨੀਆਂ ਹੁੰਦੀਆਂ ਨੇ, ਇਹਨਾਂ ਨੂੰ ਆਪਾਂ ਕਹਿੰਦੇ ਆ ਮਿਡ ਕੈਪ। ਠੀਕ ਹੈ ਜੀ। ਤੇ ਜਿਹੜੀਆਂ ਲਾਰਜ ਕੈਪ ਨੇ, ਲਾਰਜ ਕੈਪ ਉਹ ਆ ਗਈਆਂ ਜਿਹੜੀਆਂ ਨਿਫਟੀ ਦੇ ਵਿੱਚ ਨੇ, ਮਤਲਬ ਜਿਵੇਂ ਜਿਹੜੀਆਂ 20,000 ਕਰੋੜ ਤੋਂ ਵੱਡੀਆਂ ਨੇ, ਜਿੱਡੀ ਮਰਜ਼ੀ ਵੱਡੀ ਆ, ਉਹ ਲਾਰਜ ਕੈਪ ਆ ਗਈ। 20,000 ਕਰੋੜ ਤੋਂ ਵੱਡੀ ਕੰਪਨੀ ਆ ਜਿਹੜੀ, ਉਹ ਲਾਰਜ ਕੈਪ ਕੰਪਨੀਆਂ ਚ ਆ ਗਈਆਂ। ਮਤਲਬ ਇਹ ਹੁਣ ਤਿੰਨ ਤਰ੍ਹਾਂ ਦੀਆਂ ਹੋ ਗਈਆਂ। ਜਿਹੜੀ ਪਹਿਲੀ ਆ, ਇਹਦੇ ਵਿੱਚ ਹਾਈ ਰਿਸਕ ਆ।
ਚਾਂਸ ਘੱਟ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ। ਦੂਸਰੀ ਜਿਹੜੀ ਮਿਡ ਕੈਪ ਆ, ਇਹਦੇ ਵਿੱਚ ਹਾਈ ਰਿਟਰਨ ਵੀ ਮਿਲ ਜਾਂਦਾ ਆਪਾਂ ਨੂੰ, ਕਿਉਂਕਿ ਇਹਦੇ ਜਦੋਂ ਇਹ ਮਿਡ ਕੈਪ ਤੋਂ ਲਾਰਜ ਕੈਪ ਦੇ ਵਿੱਚ ਆਉਂਦੀ ਆ ਤਾਂ ਕੰਪਨੀ ਦੀ ਗਰੋਥ ਬਹੁਤ ਜ਼ਿਆਦਾ ਹੋਈ ਹੁੰਦੀ ਆ ਤੇ ਤਾਂ ਕਰਕੇ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਹੋ ਜਾਂਦਾ ਗਾ ਉਹ ਚੀਜ਼ ਦਾ। ਠੀਕ ਹੈ ਜੀ। ਹੁਣ ਇਹ ਤਿੰਨ ਤਰੀਕਿਆਂ ਦੀਆਂ ਹੋ ਗਈਆਂ, small cap, mid cap, large cap। ਇਸੇ ਤਰ੍ਹਾਂ ਆਪਾਂ ਜਿਹੜੀ ਹੁਣ SIP ਲਾਵਾਂਗੇ, SIP ਕਰਾਂਗੇ, ਉਹ ਆਪਾਂ ਇਹਨਾਂ ਦੇ ਵਿੱਚ ਵੀ ਕਰ ਸਕਦੇ ਹਾਂਗੇ। ਹੁਣ ਜਦੋਂ ਆਪਾਂ ਕੱਲਾ ਇੱਕ ਮੰਨ ਲਓ ਵੀ ਆਪਾਂ ਸਮਾਲ ਕੈਪ ਕੰਪਨੀ ਦੇ ਵਿੱਚ ਪੈਸਾ ਇਨਵੈਸਟ ਕਰ ਰਹੇ ਹਾਂ, ਕੱਲੀ ਕਿਸੇ ਸਮਾਲ ਕੈਪ ਵਾਲੀ ਕੰਪਨੀ ਦੇ ਵਿੱਚ, ਮਤਲਬ ਛੋਟੀ ਕੰਪਨੀ ਦਾ ਸਟਾਕ ਖਰੀਦ ਰਹੇ ਹਾਂ, ਜੇਕਰ ਉਹ ਫੇਲ ਹੋ ਗਈ ਤਾਂ ਆਪਣਾ ਪੈਸਾ ਸਾਰਾ ਚਲਾ ਜਾਊਗਾ, ਜੇਕਰ ਉਹ ਫੇਲ ਹੁੰਦੀ ਆ। ਮੈਂ ਜਿਵੇਂ ਪਹਿਲਾਂ ਹੀ ਕਿਹਾ ਵੀ ਹਾਈ ਰਿਸਕ ਆ। ਪਰ ਜੇ ਆਪਾਂ ਇਹਦਾ ਸਾਰਾ ਗਰੁੱਪ ਖਰੀਦ ਲਈਏ, ਜਿਵੇਂ ਨਿਫਟੀ ਦੇ ਵਿੱਚ ਤੁਹਾਨੂੰ ਪਤਾ ਵੀ 50 ਕੰਪਨੀਆਂ ਨੇ, 50 ਦੇ ਵਿੱਚੋਂ ਉਹ ਕੰਪਨੀਆਂ ਨੇ ਜਿਹੜੀਆਂ ਦੇਸ਼ ਦੀਆਂ ਟੌਪ ਦੀਆਂ 50 ਨੇ। ਜੇ ਉਹਨਾਂ ਵਿੱਚ ਕੋਈ ਲਾਸਟ ਵਾਲੀ ਕੰਪਨੀ ਵੀ ਆਪਣੀ ਪਰਫਾਰਮੈਂਸ ਘਟੀਆ ਦਊਗੀ ਤਾਂ ਉਹਦੀ ਜਗ੍ਹਾ ਤੇ ਨਵੀਂ ਪਾ ਦਿੱਤੀ ਜਾਊ, ਪਰ ਨਿਫਟੀ 'ਚ 50 ਹੀ ਰਹਿਣਗੀਆਂ, ਟੌਪ ਦੀ ਹੀ ਰਹਿਣਗੀਆਂ। ਉਸੇ ਤਰ੍ਹਾਂ ਆਪਾਂ ਜਦੋਂ ਇਕੱਲੇ ਕਿਸੇ ਸਟਾਕ 'ਚ ਪੈਸਾ ਲਾਉਣੇ ਆ, ਆਪਣਾ ਰਿਸਕ ਜ਼ਿਆਦਾ ਗਾ। ਜੇ ਆਪਾਂ ਸਮਾਲ ਕੈਪ 50 ਕੰਪਨੀਆਂ ਦੇ ਵਿੱਚ ਪੈਸਾ ਲਾਉਣੇ ਆ ਤਾਂ ਇਹਦੇ ਵਿੱਚ ਤਾਂ ਉਹੀ ਰਹਿਣਗੀਆਂ ਜਿਹੜੀਆਂ ਟੌਪ ਦੀਆਂ ਨੇ, ਤਾਂ ਲੰਮੇ ਸਮੇਂ ਦੇ ਵਿੱਚ ਇਹ ਆਪਾਂ ਨੂੰ ਹਾਈ ਰਿਟਰਨ ਦੇ ਸਕਦੀ। ਹਾਈ ਰਿਟਰਨ ਦਾ ਮਤਲਬ ਬਹੁਤ ਜ਼ਿਆਦਾ ਰਿਟਰਨ ਦੇ ਦਿੰਦੀਆਂ ਨੇ। ਕਈ ਕੰਪਨੀਆਂ ਨੇ ਜਿਹੜੀਆਂ 1-1 ਰੁਪਏ ਵਾਲੀਆਂ 100-100 ਤੇ ਹੋਈਆਂ ਪਈਆਂ ਨੇਗੀਆਂ ਹੁਣ। ਪੈਨੀ ਸਟਾਕ ਵੀ ਕਹਿੰਦੇ ਨੇ ਜਿਹੜੇ ਨੂੰ, ਪਰ ਪੈਨੀ ਸਟਾਕ ਤੋਂ ਆਪਣੇ ਬਚਣਾਗਾ, ਉਹ ਕੱਲੇ ਕੱਲੀ ਕੰਪਨੀ ਤੋਂ ਬਚਣਾਗਾ। ਜੇ ਆਪਾਂ ਹੁਣ ਗਰੁੱਪ ਦੇ ਵਿੱਚ ਪੈਸਾ ਲਾ ਰਹੇ ਹਾਂ, ਇਹਨਾਂ ਦੀ ਤਾਂ ਗਰੋਥ ਹੋਣ ਦੀ ਚਾਂਸ ਹੀ ਆ। ਇਸੇ ਤਰ੍ਹਾਂ ਆਪਾਂ ਮਿਡ ਕੈਪ, ਲਾਰਜ ਕੈਪ, ਇਹਨਾਂ ਦੇ ਗਰੁੱਪ ਦੇ ਵਿੱਚ ਆਪਾਂ ਪੈਸਾ SIP ਆ ਜਿਹੜੀ ਆਪਣੀ ਲਾ ਸਕਦੇ ਆਂਗੇ।
ਸਰ, ਸਰਚ ਕਿਸ ਤਰ੍ਹਾਂ ਕਰਨਾ ਹੈ ਸਮਾਲ ਕੈਪ?
ਹਾਂ, ਉਹ ਦੇਖੋ, ਆਹ ਦੇਖੋ ਵੀਰੇ, ਇੱਥੇ ਆਪਾਂ ਲਿਖਾਂਗੇ ਜਦੋਂ ਤੁਸੀਂ ਸਮਾਲ ਕੈਪ ਲਿਖਤਾ, ਕੱਲੀਆਂ ਸਮਾਲ ਕੈਪ ਵਾਲੀਆਂ ਆ ਜਾਣਗੀਆਂ। ਆ ਗਈ ਆ BSE small cap ਆ, 250 ਕੰਪਨੀ 'ਚ ਪੈਸਾ ਲਾਉਣਾ ਜੇ HDFC ਵਾਲੀ ਆ ਗਈ ਸਮਾਲ ਕੈਪ, ਮਤਲਬ ਇਦਾਂ ਬਹੁਤ ਆ ਜਾਣਗੀਆਂ। ਜਦੋਂ ਤੁਸੀਂ ਨਾ ਆਹ ਉਰੇ ਮਿਊਚੁਅਲ ਫੰਡ ਲਿਖਿਆ ਹੋਇਆ ਹੈਗਾ, ਮਰਜੀ ਸਮਾਲ ਕੈਪ ਨਿਫਟੀ ਆ 50, 200, 100 ਜਾਂ ਇੰਡੈਕਸ ਦੇ ਵਿੱਚ, ਮਤਲਬ ਗਰੁੱਪ 'ਚ ਲੱਗ ਜਾਂਦਾ ਪੈਸਾ ਆਪਣਾ, ਇਕੱਠੇ ਗਰੁੱਪ 'ਚ ਲੱਗ ਜਾਂਦਾ ਗਾ।
ਇਹ SIP mutual fund?
ਹਾਂ, ਉਹੀ ਚੀਜ਼ ਆ ਗਈ ਜੀ। ਹੁਣ ਨਾ ਇਹਦੇ ਵਿੱਚ ਕੀ ਹੈਗਾ, ਜਿਹੜੇ ਆਪਾਂ ਬੈਂਕਾਂ ਦੇ ਥਰੂ ਲਾਉਣੇ ਆਗੇ, ਬੈਂਕਾਂ ਵਾਲਿਆਂ ਦਾ ਕਮਿਸ਼ਨ ਬਹੁਤ ਜ਼ਿਆਦਾ ਹੁੰਦਾ ਗਾ, ਉਹਨਾਂ ਦਾ ਆਪਣਾ ਕਮਿਸ਼ਨ ਬਹੁਤ ਜ਼ਿਆਦਾ ਹੁੰਦਾ ਗਾ, ਆਪਾਂ ਨੂੰ ਉਨਾ ਰਿਟਰਨ ਨਹੀਂ ਮਿਲਦਾ। ਤੇ ਜੇ ਤੁਸੀਂ ਇਹਦੇ ਵਿੱਚ ਡਾਇਰੈਕਟ ਲਾ ਰਹੇ ਹੋਵੋਗੇ, ਡਾਇਰੈਕਟ ਤੁਹਾਡੇ ਹੱਥ ਦੇ ਵਿੱਚ ਹੀ ਆ, ਇਹ ਐਪ ਦੇ ਵਿੱਚ ਆ, ਜੋ ਕੁਝ ਬਣਨਾਗਾ ਉਹ ਤੁਹਾਡਾ ਇੱਥੇ ਬਣੂਗਾ। ਜਿਵੇਂ ਹੁਣ ਆਪਣੇ ਹੱਥ 'ਚ ਆ। ਹੁਣ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਵੀ ਮੈਨੂੰ ਅੱਜ ਤੋਂ 10 ਸਾਲਾਂ ਨੂੰ, 20 ਸਾਲਾਂ ਨੂੰ ਕੀ ਮਿਲ ਸਕਦਾ ਗਾ। ਤਾਂ ਤੁਸੀਂ ਇੱਥੇ ਡਾਇਰੈਕਟ SIP calculator ਖੋਲ ਲਓਗੇ। ਆ ਜਿਵੇਂ ਮੈਂ ਉਰੇ SIP calculator ਖੋਲ ਲਿਆ। ਹੁਣ ਇੱਥੇ ਤੁਸੀਂ ਮੰਥਲੀ ਸਿਲੈਕਟ ਕਰ ਸਕਦੇ ਹੋ। 5000 ਰੁਪਏ ਮੰਨ ਲਓ ਮੈਂ ਮੰਥਲੀ ਸਿਲੈਕਟ ਕੀਤਾ। ਜਿਹੜੀ ਹੁਣ SIP ਦੀ ਰਿਟਰਨ ਆ ਰਹੀ ਆ, ਉਹ ਚੀਜ਼ ਨੂੰ ਸਮਝਿਓ ਵੀ ਕਿਸੇ ਸਾਲ ਉਹ 15% ਤੇ ਆ ਰਹੀ ਆ ਤੇ ਕਿਸੇ ਸਾਲ ਉਹ 13 ਤੇ ਵੀ ਰਹਿ ਜਾਂਦੀ ਹੈ, ਕਿਸੇ ਸਾਲ 18 ਤੇ ਵੀ ਆ ਜਾਂਦੀ ਹੈ। ਠੀਕ ਹੈ ਜੀ, ਉਹ ਬਦਲਦੀ ਰਹਿੰਦੀ ਹੈ ਹਰੇਕ ਸਮੇਂ। ਮੰਨ ਲਓ ਮਾਰਕੀਟ ਦੇ ਵਿੱਚ ਕਿਸੇ ਟਾਈਮ ਜਦੋਂ ਤੁਸੀਂ ਐਗਜ਼ਿਟ ਹੋਣਾਗਾ, ਉਸ ਟਾਈਮ ਮੰਦੀ ਆਈ ਹੋਈ ਆ, ਤਾਂ ਉਹ 15 ਤੇ ਵੀ ਰਹਿ ਸਕਦੀ ਆ। ਜੇ ਉਸ ਟਾਈਮ ਤੁਸੀਂ ਨਿਕਲਣਾਗਾ, ਉਹ 18 ਤੇ ਵੀ ਹੋ ਸਕਦੀ ਆ, ਉਹ 20 ਤੇ ਵੀ ਹੋ ਸਕਦੀ ਹੈ। ਠੀਕ ਹੈ ਜੀ, ਆਪਾਂ ਇੱਕ ਰੇਂਜ ਚ ਲੈ ਕੇ ਚੱਲਾਂਗੇ ਸਿਰਫ, ਆਪਾਂ ਜ਼ਿਆਦਾ ਨਹੀਂ ਆਪਣੇ ਉਹਨੂੰ ਵਧਾਵਾਂਗੇ। ਜਿਵੇਂ ਹੁਣ ਦਾ ਰਿਟਰਨ SIP ਦਾ ਆ ਰਿਹਾ ਹੈਗਾ, 15 ਤੋਂ ਪਲੱਸ ਹੀ ਆ ਰਿਹਾ ਜ਼ਿਆਦਾਤਰ ਕੰਪਨੀਆਂ ਦਾ, ਜੇ ਤੁਸੀਂ ਵਧੀਆ ਕੰਪਨੀਆਂ ਸਿਲੈਕਟ ਕੀਤੀਆਂ ਹੋਈਆਂ ਨੇਗੀਆਂ। ਠੀਕ ਹੈ ਜੀ, 15 ਤੋਂ ਪਲੱਸ ਆਪਾਂ ਹੁਣ ਸੋਚ ਕੇ ਚੱਲਦੇ ਹਾਂ। ਫਾਇਦਾ ETF ਹੋਇਆ, SIP ਹੋਇਆ, ਲੰਮੇ ਸਮੇਂ ਦੇ ਵਿੱਚ ਆ। ਘੱਟ ਸਮੇਂ ਦੇ ਵਿੱਚ ਫਾਇਦਾ ਓਨਾ ਨਹੀਂ ਹੋਣਾ ਜਿੰਨਾ ਲੰਮੇ ਸਮੇਂ ਦੇ ਵਿੱਚ ਹੋਊ। ਇਹਦੇ ਵਿੱਚ ਸਮੇਂ ਦੀ ਕੀਮਤ ਪੈਂਦੀ ਆ ਸਾਰੀ। ਹੁਣ ਮੰਨ ਲਓ ਇੱਥੇ 5000 ਆਪਣੇ ਆਪ ਸਿਲੈਕਟ ਆ, ਇਹਨੂੰ ਤੁਸੀਂ ਘਟਾ ਕੇ 1500 ਵੀ ਕਰ ਸਕਦੇ ਹੋ। ਆਪਾਂ 5000 ਰੁਪਏ ਮੰਨ ਲਓ, 5 ਨਾ ਰੱਖੋ, ਚਲੋ 1000 ਰੁਪਏ ਰੱਖੋ। 1000 ਰੁਪਇਆ ਮੰਨ ਲਓ ਹਰੇਕ ਬੰਦੇ ਦੀ ਰੇਂਜ ਦੇ ਵਿੱਚ ਆ ਮੰਥਲੀ, ਜੇ ਆਪਾਂ ਸੋਚੀਏ 1000 ਰੁਪਏ ਦੇ ਹਿਸਾਬ ਨਾਲ। ਤੇ ਹੁਣ ਰਿਟਰਨ ਆਪਾਂ ਕਿੰਨਾ, ਆਪਾਂ ਜ਼ਿਆਦਾ ਨਹੀਂ, 20% ਮੰਨ ਕੇ ਚੱਲਦੇ ਆ ਅੱਜ ਤੋਂ 10 ਸਾਲਾਂ ਤੱਕ। 15 18 ਤਾਂ ਹੁਣ ਵੀ ਮਿਲ ਰਿਹਾ, ਆਪਾਂ 20% ਅੰਦਾਜ਼ਾ ਲਾ ਕੇ ਚੱਲ ਰਹੇ ਹਾਂ ਵੀ ਜੇ ਇੰਨਾ ਕੁ ਵੀ ਮਿਲਿਆ ਆਪਾਂ ਨੂੰ। ਠੀਕ ਹੈ ਜੀ, ਤਾਂ ਹੁਣ ਤੁਸੀਂ ਇੱਥੇ ਵਿਊ ਦੇਖੋ ਵੀ ਤੁਹਾਡਾ ਕਿੰਨੇ ਸਮੇਂ ਦਾ। ਮੈਂ ਇੱਥੇ 10 ਸਾਲਾਂ ਦਾ ਕਰਤਾ। ਲਓ, ਸਾਰੀਆਂ ਚੀਜ਼ਾਂ ਸਿਲੈਕਟ ਹੋ ਗਈਆਂ। ਮੰਥਲੀ ਹੈਗਾ ਤਾਂ ਇੱਥੇ ਤੁਸੀਂ 1000 ਰੁਪਇਆ ਮੰਥਲੀ SIP ਆ, ਤੁਸੀਂ 20% ਦੇ ਹਿਸਾਬ ਨਾਲ 10 ਸਾਲਾਂ ਦਾ ਵਿਊ ਲੈ ਕੇ ਚੱਲ ਰਹੇ ਹੋ। ਆਪਾਂ ਇੱਥੇ ਨੀਚੇ ਤੋਂ ਦੇਖਾਂਗੇ ਵੀ ਆਪਾਂ ਨੂੰ ਕਿੰਨਾ ਰਿਟਰਨ ਮਿਲ ਸਕਦਾ। ਆ ਗਿਆ ਜੀ, 1,20,000 ਰੁਪਏ ਆਪਣਾ ਇਨਵੈਸਟ ਹੋਊਗਾ। ਠੀਕ ਹੈ ਜੀ, 1,20,000 ਰੁਪਏ ਆਪਣਾ ਇਨਵੈਸਟ ਹੋਊਗਾ। ਆ ਆਪਾਂ ਨੂੰ ਮਿਲੂਗਾ ਕਿੰਨਾ ਗਾ ਜੀ ਇਹ? 2,62,000, ਮਤਲਬ 2,62,000 ਰੁਪਏ ਆਪਾਂ ਨੂੰ ਮਿਲੂਗਾ ਜਿਹੜਾ ਉਹਦੇ ਉੱਤੇ ਉਹ ਮਿਲੂਗਾ ਜੀ ਆਪਾਂ ਨੂੰ ਉੱਪਰ ਆ। ਤਾਂ ਇੱਕ 20 ਤਾਂ ਆਪਣਾ ਹੀ ਹੋ ਗਿਆ, ਇੱਕ 20 ਆਪਣਾ ਹੋ ਗਿਆ ਵੀ 2 62 ਆਪਾਂ ਨੂੰ ਉੱਪਰ ਮਿਲ ਗਿਆ, 382 ਹੋ ਗਿਆ ਮਤਲਬ ਟੋਟਲ। ਠੀਕ ਹੈ ਜੀ, 10 ਸਾਲ ਬਾਅਦ ਇੱਕ ਐਸਟੀਮੇਟ ਹੋ ਗਿਆ। ਇਹ ਵੱਧ ਵੀ ਸਕਦਾ, ਥੋੜਾ ਬਹੁਤਾ ਘਟ ਵੀ ਸਕਦਾ, ਕਿਉਂਕਿ ਮੈਂ ਜਿਵੇਂ ਉਰੇ ਦੱਸਿਆ ਵੀ ਕਿਸੇ ਟਾਈਮ ਉਹ 15 ਰਹਿ ਜਾਂਦਾ, ਕਿਸੇ ਟਾਈਮ 18 ਰਹਿ ਜਾਂਦਾ। ਪਰ ਜਿਹੜੀ ਹੁਣ ਐਵਰੇਜ 18 20 ਤੇ ਚੱਲ ਰਹੀ ਆ, ਆਪਾਂ 20 ਸਾਲ ਬਾਅਦ ਵੀ ਉਹੀ ਲਾ ਕੇ ਚੱਲ ਰਹੇ ਹਾਂ, ਉਦੋਂ ਨੂੰ ਤਾਂ ਬਹੁਤ ਜ਼ਿਆਦਾ ਵੱਧ ਜੂ। ਇੱਕ ਵਾਰ ਤੁਸੀਂ ਸਿਲੈਕਟ ਕਰਤਾ ਵੀਰੇ, ਤੁਹਾਡੇ ਬੈਂਕ ਅਕਾਊਂਟ 'ਚੋਂ ਆਪਣੇ ਆਪ ਕੱਟੀ ਜਾਣਗੇ। ਜਿਹੜੀ ਤੁਸੀਂ ਤਰੀਕ ਸਿਲੈਕਟ ਕਰਤੀ ਉਹਦੇ ਵਿੱਚ, ਉਸੇ ਤਰੀਕ ਨੂੰ ਆਪਣੇ ਆਪ ਕੱਟੀ ਜਾਣਗੇ।
ਮਿਊਚੁਅਲ ਫੰਡ ਨਾਲੋਂ ETF ਸਾਰਾ ਜ਼ਿਆਦਾ ਬੈਟਰ।
ETF ਅਲੱਗ, ਉਹ ਆਪਣੀ ਜਗ੍ਹਾ ਗੀ, ਉਹ ਆਪਾਂ ਤੋਂ ਮਤਲਬ ਇਹ ਆਪਾਂ ਜਦੋਂ ਮਰਜ਼ੀ ਵੇਚ ਸਕਦੇ ਹਾਂ, ਜਦੋਂ ਮਰਜ਼ੀ ਕੱਢ ਸਕਦੇ ਹਾਂਗੇ, ਨਿਕਲ ਇਹਦੇ ਵਿੱਚ ਵੀ ਸਕਦੇ ਹਾਂ, ਪਰ ਇਹਦੇ ਵਿੱਚ ਰਿਟਰਨ ਆ ਜਿਹੜਾ ਉਹ ਜ਼ਿਆਦਾ ਮਿਲ ਜਾਂਦਾ ਆਪਾਂ ਨੂੰ ਉਹਦੇ ਨਾਲੋਂ।
ਉਹ ਲਿਖਿਆ ਹੁੰਦਾ, ਜਿਹੜੇ ਜਿਹੜੇ ਵਿੱਚ ਲੌਗਇਨ ਹੁੰਦਾ ਨਾ, ਉਹ ਅਲੱਗ ਤੋਂ ਲਿਖਿਆ ਹੋਊਗਾ, ਨਹੀਂ ਵਿੱਚ ਖੁੱਲੇ ਵੀ ਲਾ ਸਕਦੇ ਆਪਾਂ ਜਿੰਨੇ ਮਰਜ਼ੀ ਸਮੇਂ ਲਈ। ਜਿਹੜਾ ਤੁਸੀਂ ਗੱਲ ਕਰੀਏ ਜੀ ETF ਦੀ, ETF ਦੇ ਵਿੱਚ ਬਸ ਇਹ ਆ ਵੀ ਆਪਾਂ ਨੂੰ ਇੱਕ ਸਿਲੈਕਟ ਕਰ ਲਿਆ ਆਪਣੇ ਕੋਈ ਵੀ, ਇਹਦੇ ਵਿੱਚ ਜਿਹੜਾ ਮੰਥਲੀ ਨਾ ਰਿਟਰਨ ਵਿਆਜ ਤੇ ਵਿਆਜ ਲੱਗ ਲੱਗ ਕੇ ਆਪਾਂ ਨੂੰ ਜ਼ਿਆਦਾ ਪੈਸਾ ਬਣ ਜਾਂਦਾ ਗਾ, ਜੇ ਆਪਾਂ ਲੰਮੇ ਸਮੇਂ ਦੇ ਲਈ ਦੇਖਦੇ ਆਂਗੇ। ਹੁਣ ਦੇਖੋ, ਇੱਥੇ ਇੱਕ ਚੀਜ਼ ਨੂੰ ਸਮਝੋ ਤੁਸੀਂ, ਜੇ ਆਪਾਂ ਨੇ 1,20,000 ਰੁਪਇਆ ਭਰਿਆ 10 ਸਾਲਾਂ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਹਦੇ ਵਿੱਚ ਸਮੇਂ ਦੀ ਕੀਮਤ ਆ, ਸਮਾਂ ਜਿੰਨਾ ਜ਼ਿਆਦਾ ਹੋਊਗਾ ਉਨਾ ਹੀ ਆਪਾਂ ਨੂੰ ਵੱਧ ਰਿਟਰਨ ਮਿਲੂਗਾ। ਹੁਣ ਤੁਸੀਂ ਨੇ ਜੇ ਇਹਦਾ ਵਿਆਜ ਆ ਜਿਹੜਾ ਆਪਾਂ ਨੂੰ 20% ਦਾ ਇੰਟਰਸਟ ਲਾ ਲਿਆ, ਜੇ ਉਸ ਟਾਈਮ ਇਹ ਕੁਦਰਤੀ ਤੁਹਾਨੂੰ 22, 23 ਜਾਂ 25 ਵੀ ਮਿਲ ਗਿਆ ਤਾਂ ਵੀ ਬਹੁਤ ਫਰਕ ਪੈ ਜਾਂਦਾ। ਲੰਮੇ ਸਮੇਂ ਲਈ ਜੇ ਤੁਸੀਂ ਇਹਨੂੰ ਇਕੱਲੇ 22 23% ਤੇ ਆਪਾਂ 2 3 ਵਧਾ ਦਿੰਦੇ ਆ ਲੈ, ਫਿਰ ਵੀ ਦੇਖੋ ਉੱਥੇ 3.82 ਵਾਲਾ 4 4.60 ਹੋ ਗਿਆ। ਚਲੋ ਆਪਾਂ 20 ਦੀ ਲਾ ਕੇ ਚੱਲਦੇ ਹਾਂ, 20% ਤੇ ਆਪਾਂ ਲਾ ਕੇ ਚੱਲਦੇ ਹਾਂ। ਹੁਣ ਤੁਹਾਡਾ ਭਰਿਆ ਤਾਂ 1,20,000 ਗਿਆ 10 ਸਾਲਾਂ ਦੇ ਵਿੱਚ, ਜੇ ਤੁਸੀਂ 20 ਸਾਲ ਭਰੋਗੇ ਤਾਂ ਕਿੰਨਾ ਬਣੂਗਾ ਜੀ?